In
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ Desh Duniya ਚੈਨਲ ਅਤੇ ਅਖਬਾਰ ਦੇ ਨਾਲ। ਸੋ ਅੱਜ ਸਰਦਾਰ ਸੁਖਦੇਵ ਸਿੰਘ ਜੀ ਹਵਾਸ, ਸੂਬਾ ਪ੍ਰਧਾਨ ਐਨਸੀਸੀ ਯੂਨੀਅਨ ਵੱਲੋਂ ਸਾਨੂੰ ਇੱਕ ਅਹਿਮ ਮੀਟਿੰਗ ਵਾਸਤੇ ਸੱਦਿਆ ਗਿਆ ਸੀ, ਜੋ ਕਿ ਬੀਸੀਐਮ ਆਰੀਆ ਸਕੂਲ, ਸ਼ਾਸਤਰੀ ਨਗਰ, ਲੁਧਿਆਣਾ ਵਿਖੇ ਲੈਫਟੀਨੈਂਟ ਕਰਨਲ ਫੈਜ਼ਾਨ ਜ਼ਹੂਰ ਕਮਾਂਡਿੰਗ ਅਫਸਰ ਵੱਲੋਂ ਏਐਨਓ ਐਂਡ ਕੇਅਰ ਟੇਕਰਸ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਤੁਹਾਨੂੰ ਜਾਣੂ ਕਰਵਾਵਾਂਗੇ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ। Desh Duniya ਚੈਨਲ ਅਤੇ ਅਖਬਾਰ ਦੇ ਨਾਲ ਜੁੜੇ ਰਹੋ ਜੀ।
ਐਸੋਸੀਏਟਿਡ ਐਨਸੀਸੀ ਆਫਸਰਸ ਨੇ, ਜਿਹੜੇ ਏਐਨਓਸ ਹਨ, ਅ, ਜਿੰਦਾ ਟਾਸਕ ਹੁੰਦਾ ਹੈ ਕਿ ਉਹ ਆਰਮੀ ਦੇ ਨਾਲ ਮਿਲ ਕੇ ਕੈਡਿਟਸ ਨੂੰ ਟ੍ਰੇਨਿੰਗ ਦਿੰਦੇ ਨੇ, ਅ, ਉਹਦੀ ਅਸੀਂ ਇੱਕ ਕੁਆਟਰਲੀ, ਹਰ ਤਿੰਨ ਮਹੀਨੇ ਚ ਉਹਦੀ ਇੱਕ ਅਸੀਂ ਕਾਨਫਰੰਸ ਕਰਨੇ ਹਾਂ, ਜਿਹਦੇ ਵਿੱਚ ਅਸੀਂ ਇਹ ਅ, ਸੁਝਾਅ ਨਿਕਾਲਨੇ ਹਾਂ ਕਿ ਟ੍ਰੇਨਿੰਗ ਨੂੰ ਕਿਸ ਤਰ੍ਹਾਂ ਹੋਰ ਵਧੀਆ ਬਣਾ ਸਕਾਂ। ਤੇ ਅ, ਸਾਰੇ ਏਐਨਓਸ ਕਰਕੇ ਜਿਹੜੇ ਸਾਡੇ ਟੋਟਲ ਤਰਤਾਲੀ ਇੰਸਟੀਚਿਊਟ ਨੇ, ਉਹ ਤੋਂ ਇਹ ਏਐਨਓਸ ਆਏ ਨੇ। ਤੇ ਟ੍ਰੇਨਿੰਗ ਦੇ ਇੰਪਰੂਵਮੈਂਟ ਦੇ ਨਾਲ ਨਾਲ ਸਾਡਾ ਦੂਆ ਟਾਸਕ ਇਹ ਵੀ ਹੁੰਦਾ ਹੈ ਕਿ ਜਿਹੜੇ ਮੁਖ਼ਤਲਿਫ ਪ੍ਰੋਸੀਜਰ ਨੇ ਐਨਸੀਸੀ ਦੇ, ਭਾਵੇਂ ਉਹ ਡਾਕੂਮੈਂਟੇਸ਼ਨ ਦੇ ਹੋਣ ਜਾਂ ਫਿਰ ਇਹਦੇ ਆਪਣੀ ਡਾਕੂਮੈਂਟੇਸ਼ਨ ਦੇ ਹੋਣ, ਉਹਦੇ ਵਿੱਚ ਕੀ ਕੀ ਪ੍ਰੋਬਲਮਾਂ ਆਉਂਦੀਆਂ ਨੇ ਤੇ ਉਹਨਾਂ ਪ੍ਰੋਬਲਮਾਂ ਨੂੰ ਕਿਸ ਤਰ੍ਹਾਂ ਦੂਰ ਕਰ ਸਕਦੇ ਹਾਂ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਉਹ ਅਸੀਂ ਅ, ਇਸ ਕਾਨਫਰੰਸ ਦੇ ਅ, ਮੁਤਲਕ ਤੋਂ ਅ, ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਤੇ ਉਹਦੇ ਬਾਰੇ 'ਚ ਹੀ ਅੱਜ ਦੀ ਇਹ ਕਾਨਫਰੰਸ ਜਿਹੜੀ ਹੈ, ਏਐਨਓ ਕੰਕਲੇਵ ਰੱਖਿਆ ਗਿਆ।
ਸਰ, ਜਿਵੇਂ ਹੁਣ ਅੱਗੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੈ, ਦੀਵਾਲੀ ਹੈ, ਦੁਸਹਿਰਾ ਹੈ, ਇਸ ਤਰ੍ਹਾਂ ਨੂੰ ਅਹ, ਤਿਉਹਾਰਾਂ ਨੂੰ ਮੁੱਖ ਰੱਖਦੇ ਕੋਈ ਗਾਈਡਲਾਈਨਸ ਹੈਗੀਆਂ ਨੇ ਕੁਝ ਐਨਸੀਸੀ ਦੇ ਲਈ?
ਅਹ ਦੇਖੀਏ, ਐਨਸੀਸੀ ਦਾ ਅਹ, ਜਿਹੜੀ ਅਸੀਂ ਟ੍ਰੇਨਿੰਗ ਹੈ, ਪੂਰਾ ਪ੍ਰੋਗਰਾਮ ਅਸੀਂ ਜਿਹੜਾ ਡਿਵਾਈਸ ਕਰਦੇ ਹਾਂ, ਉਹ ਟ੍ਰੇਨਿੰਗ ਪ੍ਰੋਗਰਾਮ ਇਸ ਹਿਸਾਬ ਨਾਲ ਕੀਤਾ ਜਾਂਦਾ ਹੈ ਤਾਂ ਕਿ ਜਿਹੜੇ ਮੇਨ ਇਵੈਂਟਸ ਨੇ, ਨਾ ਕਿ ਖਾਲੀ ਇਹ ਤਿਉਹਾਰ, ਬਲਕਿ ਜਿਹੜੇ ਇੰਸਟੀਚਿਊਟ, ਸਕੂਲਾਂ ਤੇ ਕਾਲਜਾਂ ਦੇ ਜਿਹੜੇ ਐਗਜ਼ਾਮਸ ਹੋ ਗਏ, ਉਹਨਾਂ ਦੇ ਕੰਪੀਟੀਸ਼ਨ ਹੁੰਦੇ ਨੇ, ਸਪੋਰਟਸ ਕੰਪੀਟੀਸ਼ਨ ਹੁੰਦੇ ਨੇ, ਇਹ ਮੁਖ਼ਤਲਿਫ ਜਿਹੜੇ ਕੰਪੀਟੀਸ਼ਨ ਹੈ, ਇਹਦੇ ਵਿੱਚ ਕੋਈ ਐਨਸੀਸੀ ਦੀ ਟ੍ਰੇਨਿੰਗ ਦੇ ਕਰਕੇ ਬਾਧਾ ਨਾ ਆਵੇ।
ਜੀ ਜੀ
ਤੇ ਇਹ ਚੀਜ਼ਾਂ ਵੀ ਉਹਦੇ ਵਿੱਚ ਅ, ਜਦੋਂ ਅਸੀਂ ਪ੍ਰੋਗਰਾਮ ਬਣਾਉਂਦੇ ਆ ਤੇ ਉਹਦੇ ਵਿੱਚ ਧਿਆਨ ਰੱਖਿਆ ਜਾਂਦਾ। ਤੇ ਅੱਗੇ ਜਿਹੜੇ ਅ, ਆਪਣੇ ਹਲੇ ਆ ਰਹੇ ਨੇ, ਅ, ਜੇ, ਅ, ਤਿਉਹਾਰਾਂ ਦਾ ਸੀਜ਼ਨ ਸਟਾਰਟ ਹੋ ਰਿਹਾ ਹੈ, ਉਹਦੇ ਵਿੱਚ ਹੀ ਵਿੱਚ ਵਿੱਚ ਸਾਡਾ ਕੈਂਪ ਵੀ ਹੈ ਐਨਸੀਸੀ ਦਾ, ਜਿਹੜਾ ਸਾਲਾਨਾ ਕੈਂਪ ਹੁੰਦੇ ਨੇ, ਉਹ ਵੀ ਹਨ ਜਿਹੜੇ ਇਹ ਬੱਚੇ, ਕੈਡਿਟਸ ਜਿਹੜੇ ਨੇ, ਅਟੈਂਡ ਕਰਨ।
ਜੀ, ਇੱਕ ਸਰ, ਜੇਕਰ ਗੱਲ ਕਰੀਏ ਵੀ ਐਨਸੀਸੀ ਦੀ ਟ੍ਰੇਨਿੰਗ ਵਾਸਤੇ ਕਿੰਨੀ ਕੁ ਪੜ੍ਹਾਈ ਦੀ ਜ਼ਰੂਰਤ ਹੈ, ਕਿਉਂਕਿ ਕੁਝ ਬੱਚੇ ਐਸੇ ਨੇ ਜਿਹੜੇ ਐਨਸੀਸੀ ਵੱਲ ਹੋਣਾ ਚਾਹੁੰਦੇ ਨੇ, ਘੱਟ ਤੋਂ ਘੱਟ?
ਦੇਖੀਏ, ਐਨਸੀਸੀ ਦੇ ਵਿੱਚ ਸਾਡੇ ਜੇ ਅਸੀਂ ਕਹੀਏ ਕਿ ਦੋ ਤਰ੍ਹਾਂ ਦੀ ਐਂਟਰੀ ਹੈ।
ਜੀ।
ਇੱਕ ਹੈ ਜੂਨੀਅਰ ਡਿਵੀਜ਼ਨ ਜਾਂ ਜੂਨੀਅਰ ਵਿੰਗ। ਜੂਨੀਅਰ ਡਿਵੀਜ਼ਨ ਹੁੰਦੇ ਜਿਹੜੇ ਮੁੰਡੇ ਆਉਂਦੇ ਨੇ ਤੇ ਜੂਨੀਅਰ ਵਿੰਗ ਹੋ ਗਈ ਜਿਹੜੀ ਬੱਚੀਆਂ ਜਿਹੜੀਆਂ ਇਹ ਬੱਚੇ ਹੁੰਦੇ ਨੇ ਨਾਈਨਥ ਤੇ ਟੈਂਥ ਕਲਾਸ।
ਜੀ। ਜੀ।
ਤੇ ਇਹ ਦੋ ਸਾਲ ਜਿਹੜੇ ਨੇ, ਇੰਦੀ ਐਨਸੀਸੀ ਹੁੰਦੀ ਹੈ ਦੋ ਸਾਲ ਦੇ ਲਈ ਨਾਈਨਥ ਤੇ ਟੈਂਥ ਵਾਲੇ ਬੱਚਿਆਂ।
ਜੀ।
ਉਹਦੇ ਬਾਅਦ ਇਲੈਵਨਥ ਤੋਂ ਅੱਗੇ ਅਸੀਂ ਕਹਿੰਦੇ ਹਾਂ ਇਹਨੂੰ ਸੀਨੀਅਰ ਡਿਵੀਜ਼ਨ ਜਾਂ ਸੀਨੀਅਰ ਵਿੰਗ, ਇਲੈਵਨਥ, ਟਵੈਲਥ ਤੇ ਤਿੰਨ ਸਾਲ ਜਿਹੜੇ ਕਾਲਜ। ਪਰ ਇੱਕ ਬੱਚਾ ਜ਼ਿਆਦਾ ਤੋਂ ਜ਼ਿਆਦਾ ਤਿੰਨ ਸਾਲ ਤੱਕ ਹੀ ਐਨਸੀਸੀ ਦੇ ਵਿੱਚ ਰਹਿ ਸਕਦਾ ਹੈ, ਟ੍ਰੇਨਿੰਗ ਕਰ ਸਕਦਾ ਹੈ। ਤੇ ਜਿਹੜੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਬੱਚੇ ਨੇ, ਉਹ ਆਪਣੀ ਐਨਸੀਸੀ ਦੀ ਸੀਨੀਅਰ ਡਿਵੀਜ਼ਨ ਦੀ ਟ੍ਰੇਨਿੰਗ ਜਿਹੜੀ ਨੇ ਦੋ ਸਾਲ ਲਈ ਕਰਦੇ ਨੇ। ਉਸ ਤਰ੍ਹਾਂ ਹੀ ਜਿਹੜੇ ਕਾਲਜ ਵਾਲੇ ਬੱਚੇ ਨੇ, ਕਾਲਜਾਂ ਵਿੱਚ ਅਹ, ਜਿੰਨੇ ਵੀ ਕਾਲਜ ਨੇ, ਉਹਦੇ ਬੱਚੇ ਜਿਹੜੇ ਨੇ ਉਹ ਤਿੰਨ ਸਾਲ ਲਈ ਐਨਸੀਸੀ ਦੀ ਫਸਟ, ਸੈਕੰਡ, ਥਰਡ ਈਅਰ ਤਿੰਨ ਸਾਲ ਲਈ ਟ੍ਰੇਨਿੰਗ ਕਰਦੇ ਨੇ।
ਜੀ।